ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਭ ਦੇ ਜ਼ਿੰਦਗੀਆਂ ਦੇ ਵਿੱਚ ਖੁਸ਼ੀਆਂ ਭਰ ਦੀਂ ਮੇਰੇ ਮਾਲਕ। ਇਹ ਅਰਦਾਸ ਹੈ ਦਿਲੋਂ ਮੇਰੇ ਵੱਲ ਤੇ। ਤੇ ਅੱਜ ਜੀ ਸਾਡੀ ਜਿਹੜੀ ਚਿਮਨੀ ਹੈਗੀ ਆ, ਉਹ ਪਿੱਛੇ ਠੀਕ ਕਰਵਾਈ ਸੀਗੀ, ਉਹਦੇ ਬਾਅਦ ਉਹ ਫੇਰ ਗੂੰ ਗੂੰ ਜਿਹਾ ਕਰਨ ਲੱਗ ਗਈ, ਸਹੀ ਨਹੀਂ ਹੋਈ ਹੈਗੀ ਠੀਕ। ਤੇ ਅੱਜ ਉਹਦੇ ਤੇ ਫੇਰ ਪ੍ਰੋਜੈਕਟ ਆ, ਉਹਦੇ ਵਿੱਚ ਜਾਣੀ ਉਹ ਸਾਫ਼ ਧੋ ਹੋਣੀ ਅੰਦਰ ਤੇ ਸਵਾਰ ਕੇ ਥੋੜ੍ਹਾ ਜਿਹਾ ਕਹੋ, ਉਹਦੀ ਧੋ ਧੁਆਈ ਜੀ ਕਰਨੀ ਹੈ ਜੀ। ਤੇ ਗੱਲ ਆਏਂ ਆ ਵੀ ਮਿਸਤਰੀ ਨੂੰ ਵੀ ਕਿਹਾ ਤਾਂ ਵੀ ਤੂੰ ਕਰ ਜਾ ਠੀਕ ਆ, ਕਿ ਉਹਨਾਂ ਕੋਲ ਟਾਈਮ ਹੀ ਨਹੀਂ ਲੱਗਦਾ ਹੈਗਾ ਮਿਸਤਰੀ ਕੋਲ। ਹੁਣ ਅੰਦਰ ਆਇਆ ਵੀ ਰੋਜ਼ ਰੋਟੀ ਪਾਣੀ ਬਣਦੀ ਹੈ, ਤੜਕੇ ਲੱਗਦੇ ਆ, ਤਾਂ ਉਹਦੇ ਜਿਹੜਾ ਧੂੰਆਂ ਜਿਹਾ ਅੰਦਰ ਹੁਣ ਕੰਧਾਂ ਪਰ ਦਿਖਣ ਲੱਗ ਗਿਆ। ਹਾਰ ਕੇ ਸੁਖਵੀਰਾਂ ਨੇ ਫਿਰ ਰਾਤ ਮੈਨੂੰ ਕਿਹਾ, ਕਹਿੰਦੇ ਵੀ ਹੁਣ ਭੱਠਾ ਬੈਠ ਜਾਣਾ ਤੁਹਾਡੀ ਰਸੋਈ ਦਾ ਵੀ ਜੇ ਤੁਸੀਂ ਕੰਮ ਨਾ ਕੀਤਾ। ਪਰ ਮੇਰਾ ਹੁਣ ਕੋਈ ਸ਼ਡਿਊਲ ਕਈ ਬਣੇ ਮੈਂ ਇੱਧਰ ਉੱਧਰ ਜਾਣ ਦੇ। ਤਾਂ ਹੁਣ ਸਾਝਰੇ ਸਾਝਰੇ ਹੁਣ ਇੱਕ ਵਾਰ ਖੁਲ੍ਹਵਾ ਕੇ ਉਹਨੂੰ ਸਾਫ਼ ਜਿਹਾ ਕਰਕੇ, ਉਹਦੇ ਬਾਅਦ ਫਿਰ ਜੈਸਮੀਨ ਦੇ ਕੋਲ ਜਾਣਾ ਹੈ। ਉਹਦੇ ਸਹੁਰਾ ਸਾਹਿਬ ਦੇ ਮੇਰੇ ਖਿਆਲ 'ਚ ਕੋਈ ਸੱਟ ਸੁੱਟ ਲੱਗ ਗਈ, ਉਹਦੀ ਖਬਰਸਾਰ ਜੀ ਲੈਣੀ ਹੈ। ਉਹਦੇ ਬਾਅਦ ਵਿੱਚ ਦੇਖਦੇ ਹਾਂ ਫਿਰ ਅੱਗੇ ਕੀ ਪਲਾਨ ਹੈਗਾ। ਤੇ ਹੁਣ ਪਹਿਲਾਂ ਤਾਂ ਆਪਾਂ ਠੀਕ ਕਰਨਾ ਹੈ ਜੀ ਚਿਮਨੀ ਨੂੰ, ਚਿਮਨੀ ਨੂੰ ਖੋਲ੍ਹਦੇ ਹਾਂ। ਤੇ ਸੁਖਵੀਰਾਂ ਨੇ ਕਹਿਣਾ ਆ ਗਿਆ ਜੀ ਭਾਗਾਂ ਭਰਿਆ ਦਿਨ ਅੱਜ, ਬਈ ਅੱਜ ਚਿਮਨੀ ਲੱਗੇ ਜੀ ਠੀਕ ਕਰਨ। ਇਹ ਫਿਰ ਇਹੋ ਜਿਹੇ ਐਦਾਂ ਦੇ ਸ਼ਬਦ ਬੋਲਦੇ ਆ ਫਿਰ ਇਹ ਵੀ ਭਾਗਾਂ ਭਰਿਆ ਦਿਨ ਆ ਗਿਆ ਕਹਿੰਦੇ ਅੱਜ ਫਿਰ। ਤੇ ਸੰਦੀਪ ਕੌਰ ਲੱਗੀ ਵੀ ਉਧਰ ਸਾਹਮਣੇ ਸਾਫ਼ ਸਫਾਈ ਪਰ, ਇਹਨੇ ਹੁਣ ਪੋਚੇ ਪਾਚੇ ਦਾ ਕੰਮ ਕਰਨਾ ਉਧਰ। ਉਧਰ ਸ਼੍ਰੀਮਤੀ ਹੈ, ਇੱਧਰ ਲੰਗਰ ਪਾਣੀ ਦੀ ਤਿਆਰੀ ਚੱਲ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਿਬੜ ਗਿਆ ਰੋਟੀ ਦਾ ਤਾਂ?
ਰੋਟੀ ਪਾਣੀ ਤਾਂ ਨਿਬੜ ਗਿਆ, ਇਹਨੇ ਹੈਰਾਨ ਕਰੇ ਹੋਏ ਆ।
ਉਹ ਕੋਈ ਨਹੀਂ, ਹੁਣ ਕਰ ਦਨੇ ਸੈੱਟ। ਮੈਂ ਕੀ ਚੜ੍ਹ ਉੱਪਰ, ਕੀ ਗੱਲ ਸੀ ਇਹਦੇ ਵਿੱਚ ਤੇ ਤਾਰ ਖੋਲ ਪਹਿਲਾਂ। ਸਤਿ ਸ੍ਰੀ ਅਕਾਲ ਬੁਲਾ ਤੂੰ ਭਾਈ।
ਕਹਿ ਤਾਂ ਦਿੱਤਾ ਜੀ, ਸਤਿ ਸ੍ਰੀ ਅਕਾਲ।
ਗਲਤੀ ਹੋ ਗਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮਾਤਮਾ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ ਚ। ਨਿਕਲਿਆ ਭਾਈ।
ਇਹ ਕਿਹੜਾ, ਅੱਛਾ।
ਇਹਦੀ ਇਹ ਕਿਹੜਾ ਭਰਾ?
ਅੱਗ ਲਾਓ ਜੰਤਰ।
ਉਹਨੂੰ ਤਾਂ ਹੁਣ ਆਇਆ ਖੋਲ ਲਾ ਵਿੱਕੀ, ਆਇਆ ਆਇਆ ਨਿਕਲ ਜਾਂਦੀ, ਐਂ ਧੱਕੇ ਗਲੇ ਫਸਾਈ ਹੋਈ ਆ ਬਸ। ਪਿਆਰ ਕਮਲੇ ਦੇਖ ਦੇਖ ਦੇਖ। ਹਾਂ, ਹਾਂ ਗੱਲ ਬਸ। ਹਾਂ, ਹੁਣ ਥੱਲੇ ਤੇ ਚੱਕ ਦੂੰਗਾ ਉੱਪਰ ਨੂੰ ਹਨਾ।
ਆ ਖੋਲਣਾ ਪੈਣਾ ਪਹਿਲਾਂ। ਹਾਂ,
ਮਾੜਾ ਜਿਹਾ ਬਾਹਰ ਐਕਣੀ ਪਿਆ ਉਹਦਾ ਵਿੱਚ ਖੋਲਣਾ ਕਿਆ,
ਉਹਦਾ ਉਹ ਆਏ ਬਸ।
ਅੱਛਾ
ਬਸ ਐਂ ਰੱਖ ਦੇ ਬਸ, ਚੱਕ ਲੈ ਨੂੰ ਉੱਪਰ ਨੂੰ, ਇਹਨੂੰ ਛੱਡ ਦੇ ਬਸ ਇਹਨੂੰ, ਭਾਵੇਂ ਇਹਨੂੰ ਛੇੜਦਾ ਵੀ ਨਾ ਤੂੰ, ਸਾਰੀ ਮਸ਼ੀਨ ਨੂੰ ਚੱਕ ਉੱਪਰ ਨੂੰ ਬਸ, ਹੁਣ ਥੱਲੇ ਹੱਥ ਪੈਣਾ ਬਸ। ਸਵੀਰ ਆ ਇੱਧਰ,
ਯਾਰ ਨਟ ਨੁਟ ਆਏ ਹੋ ਨਹੀਂ
ਐਕਣੀ ਟੰਗੀ ਹੋਈ ਹੈ, ਦੇਖ ਲੈ ਫਿਰ ਇਹ। ਖੜ ਜਾ ਖੜ ਜਾ ਖੜ ਜਾ ਖੜ ਜਾ, ਹਾਂ ਚੱਲ
ਫੜੋ।
ਫੇਰ ਵੀ
ਸਹੀ ਪਾ ਹੱਥ ਵੇ। ਇਹ ਲੈ ਵੀ, ਇਹ ਬਈ ਸੁਖਵੀਰ ਰੱਖ ਲਈ ਮੋਢਿਆਂ ਪਰ। ਇੰਨਾ ਕਿ ਹੁਣ ਕੰਮ ਕਰਨੇ ਪੈਣਾ ਵੀ ਕਿਤੇ ਨੂੰ ਉਤਰਨਾ ਪੈਣਾ ਪਹਿਲਾਂ ਥੱਲੇ, ਛੱਡ ਦੇ ਵਿੱਚ
ਛੱਡ ਦੇ ਮਾਂ, ਛੱਡ ਦੇ, ਕਿਆ ਕਰੀ ਜਾਂਦਾ?
ਉਹ ਥਾਂ ਸੌਖੀ ਜੀ ਬਾਤ ਜਾਣੀ ਕਿਤੇ ਗਿਰਦੀ ਨਹੀਂ, ਕਿਤੇ ਨਹੀਂ ਗਿਰਦੀ।
ਹਾਏ, ਆਉਣੀ ਵੀ ਔਖੀ ਹੈ ਤੇ ਗਿਰ ਗਈ।
ਲੈ ਆ ਸੂਈ ਚੱਕੀ ਆ, ਪੇਚਕਸ ਚੱਕੀ, ਮੈਨੂੰ ਪੇਚਕਸ ਫੜਾ ਬਸ, ਉਹਨੇ ਨਿਬੇੜ ਦੇਣਾ ਕੰਮ ਇਹਦੇ ਵਾਲਾ।
ਚਲੋ
ਉਹ ਦੂਏ ਪਾਸੇ ਨੂੰ ਕੱਢਣੀ ਤੇ ਦੇਖ ਕੇ ਲੀਰ ਕਰੋ ਗਿੱਲੀ ਤੇ ਵੀ ਤੇਰੇ ਜਿਹੜਾ ਆਲੇ ਦੁਆਲੇ ਸਾਫ਼ ਕਰਨਾ ਉਹ ਤਾਂ ਕਰਨਾ, ਜਿਹੜੇ ਵਿੱਚ ਇਹਦੇ ਤੇਲ ਜਾਂ ਤੇ ਇੱਥੇ ਰੱਖ ਲੈ ਵੀ ਇੱਧਰ ਨੂੰ ਰੱਖ ਲੈ ਉਹਨੂੰ।
ਤੁਸੀਂ ਆਪਣਾ ਕਰ ਦੋ ਕੰਮ, ਅਸੀਂ ਆਪਣਾ ਆਪ ਕਰ ਦਾਂਗੇ।
ਉਹ ਵਾਹਿਗੁਰੂ। ਹਾਂ ਕੋਲ ਟੂ
ਹੂੰ
ਇਹ ਖਰਾਬ ਬੜੀ ਛੇਤੀ ਹੁੰਦੀ ਹੈ,
ਖਰਾਬ ਨਹੀਂ ਜਿਹੜੇ ਤੁਸੀਂ ਤੇਲ, ਹਾਂ
ਖਰਾਬ ਨਹੀਂ, ਚਕਨਾਈ ਜਿਹੜਾ ਵਿੱਚ ਦਾ ਤੁਹਾਡਾ ਤੜਕੇ ਤੁੜਕੇ ਦਾ ਉੱਡਦਾ ਤੇਲ ਇਹ ਉਹ ਜੰਮਦਾ, ਉਹ ਸਾਰਾ ਭਾਫ
ਇੰਨੀ ਛੇਤੀ, ਮਹੀਨੇ ਦੋ ਮਹੀਨੇ ਬਾਅਦ।
ਉਦੋਂ ਸਫਾਈ ਨਹੀਂ ਸੀ ਨਾ ਕਰੀ ਸਵਾਰ ਕੇ।
ਜ਼ਿਆਦਾ ਧੋਤੀ ਨਹੀਂ, ਵਿੱਚ ਦੇ ਚਕਨਾਈ ਨਹੀਂ ਖਤਮ ਕਰੀ, ਕੱਲੀ ਮੋਟਰ ਚੇਂਜ ਕਰਤੀ ਜ਼ਿਆਦਾ।
ਹਾਂ ਨਾ ਮੋਟਰ ਤਾਂ ਨਹੀਂ ਚੇਂਜ ਕਰੀ, ਆਹ ਉੱਪਰ ਆਹ ਪਾਰਟ ਚੇਂਜ ਕਰੇ ਸਾਰੇ।
ਕਿਆ ਕਰਾਂ ਦਾ ਫਿਰ? ਸਪਲਾਈ
ਹਾਂ, ਇਹਦੀ ਤਾਰਾਂ ਤੂਰਾਂ ਜਿਹੀਆਂ ਖੁੱਲ ਗਈਆਂ ਦੀਆਂ ਵਿੱਚ, ਮੋਟਰ ਨਹੀਂ ਤੀ ਛੇੜੀ।
ਅਸਲ 'ਚ ਧੋ ਹੋਣੀ ਤੀ ਜ਼ਿਆਦਾ ਵਿੱਚ ਤੇ ਚਕਨਾਈ ਜਿਹੀ ਇਹਦੀ ਖਤਮ ਹੋਣੀ ਤੀ।
ਹਾਂ।
ਹਾਂ ਆ ਮੈਨੂੰ ਕਾਸਟਰਡ ਨਹੀਂ ਨਾ ਮਿਲਿਆ ਤਾਂ ਕਾਸਟਿਕ ਨੇ ਸਾਫ਼ ਕਰਨੀ ਸੀ ਅਸਲ ਵਿੱਚ ਇਹ। ਉਹਦੇ ਕੋਲ ਗਰਮ ਪਾਣੀ ਕਰਕੇ ਧੋਈ ਤਾਂ ਹੈ ਥੋੜ੍ਹੀ ਜਿਹੀ ਸਾਫ਼ ਹੋਈ। ਤੇ ਹੁਣ ਤਾਂ ਉਹ ਉੱਧਰ ਤੇ ਸਾਫ਼ ਹੈ ਜਿੱਥੇ ਤੇ ਹੈਗੀ, ਜਿਹੜੀ ਮੋਟਰ ਹੈ ਨਾ, ਮੋਟਰ ਦੇ ਅੰਦਰ ਵੀ ਚਲੀ ਜਾਂਦੀ ਨਾ ਥੋੜ੍ਹੀ ਚਕਨਾਹਟ, ਉਹ ਜਾਮ ਹੁੰਦੀ ਹੈ ਤਾਂ ਕਰਕੇ। ਬਿੱਲੂ ਦੇ ਪੈਸੇ ਮੈਂ ਤਾਰਿਆ 31,500 ਰੁਪਏ ਬਣ ਗਿਆ ਉਹਦਾ।
ਕਦੋਂ ਦਸੰਬਰ 'ਚ ਜੈਸਮੀਨ ਦੇ ਵਿਆਹ ਤੇ ਪਹਿਲਾਂ ਤਾਰੇ ਤੇ ਜ਼ਿਆਦਾ ਕਿ ਬਾਅਦ 'ਚ? ਸੱਚੋ ਜਨਵਰੀ 'ਚ ਉਤਰੇ, ਫਿਰ ਫਰਵਰੀ, ਮਾਰਚ, ਅਪ੍ਰੈਲ, ਮਈ, 4 ਮਹੀਨਿਆਂ 'ਚ 31,000 ਦੇ ਸੌਦੇ ਆ ਗਏ।
ਹਾਂ ਬਾਅਦ ਚ ਬਾਅਦ ਚ।
ਹੂੰ ਹੂੰ ਹੂੰ।
ਹੈ ਤਾਂ ਇਹਦੇ 'ਚ ਸਾਲਾ ਕੁਛ ਵੀ ਨਹੀਂ ਹੈਗਾ।
ਕੁਛ ਵੀ ਨਹੀਂ ਹੈਗਾ, ਪੈਸੇ ਦੇਖ ਲੈ ਕਿੰਨੇ ਦੇ ਦਿੱਤੇ।
ਬਸ ਲੁੱਕੇ ਆ ਬਸ ਬਾਹਰਲੀ ਸਾਈਡ ਤੇ।
ਹਾਂ, ਜਦ ਆਪਾਂ ਖੋਲਦੇ ਹਾਂ ਫਿਰ ਪਤਾ ਲੱਗਦਾ ਸਾਰੀ ਕਹਾਣੀ ਦਾ।
ਇੱਕ ਵਾਰ ਮੈਂ ਪਿਛਲੇ ਨਾ ਪਿਛਲੀ ਵਾਰ ਪਿਛਲੇ ਸਾਲ ਵੀ ਤਾਂ ਇਹਦੀ ਸਰਵਿਸ ਕਰਤੀ ਤੀ ਆਪਾਂ ਨੇ।
ਕਰੀ ਦੀ ਆਪਾਂ ਨੇ, ਹਾਂ।
ਖੋਲ ਕੇ ਧੋਤੀ ਤੀ ਐਨ ਚੰਗੀ ਤਰ੍ਹਾਂ ਵਿੱਚ ਤੇ।
ਆਹ ਤਾਂ ਸਾਫ ਆ ਸਾਰੇ ਹੀ, ਇਹ ਸਾਰਾ ਹੀ ਸਾਫ ਹੈ।
ਹੂੰ
ਉਹ ਸਾਫ
ਹੂੰ।
ਆਹ ਤਾਂ ਸਾਫ ਹੈ ਜਮਾਂ ਹੀ।
ਹੂੰ।
ਇਹਦੇ ਵਿੱਚ ਨਾਲੇ ਧੋਤਾ ਹੋਇਆ ਤਾਂ ਨਾ, ਉਹ ਤੋਂ ਬਾਅਦ ਚੱਲੀ ਨਹੀਂ ਨਾ।
ਹੂੰ।
ਇਹ ਆਹ ਜਿਹੜੀ ਇਹ ਜਾਮ ਹੋਈ ਹੋਈ ਹੈ ਹੁਣ, ਇਹ ਹੁਣ ਇਹਦੇ ਨਟ ਜਿਹੜੇ ਖੁੱਲਣੇ ਆ, ਇਹ ਅੰਦਰ ਦੇ ਸਾਫ਼ ਹੋਣੀ ਆ।
ਹੂੰ।
ਆਹ ਵੀ ਮਾੜਾ ਮੋਟਾ ਆਹ ਸਾਫ਼ ਹੋਣਾ, ਦੇਖਾ ਵੀ ਸਾਰੇ ਸਾਫ਼ ਹੀ ਆ ਇੱਕ ਲੇਖੇ ਦਾ ਤਕਰੀਬਨ।
ਹੂੰ। ਤੇਲ ਪਿਆ ਵਿੱਚ ਦਿਖਦਾ ਦਿੱਤਾ ਕਿਹੜੇ ਹਿਸਾਬ ਨਾਲ ਪਈ ਚਕਨਾਈ ਜੀ। ਇਹ ਚਕਨਾਈ ਨੇ ਕੰਮ ਕਰਿਆ ਵਾ।
ਇਹ ਚਕਨਾ ਇਹਨੇ ਖਰਾਬ ਕਰਿਆ ਵਾ ਕੰਮ, ਤੇ ਇਹਨੂੰ ਹੁਣ ਸਾਰਾ ਆ ਵੀ ਖੋਲ੍ਹਣਾ ਪੈਣਾ ਉੱਪਰ ਤੇ ਜਗਾੜ ਮਿੰਟ। ਉਹ ਲਿਆ ਗਿੱਲੀ ਲੀਰ ਲਿਆ ਕੋਈ ਸੁਵੀਰ, ਬਾਹਰ ਤੇ ਵੀ ਧੋ ਦੀ ਸਾਫ਼ ਕਰਦੀ ਥੋੜਾ ਜਿਹਾ ਕੁ।
ਲਿਆਓ ਗਿੱਲਾ ਜਿਹਾ ਕੱਪੜਾ।
ਖੋਲ੍ਹਣੀ ਓ ਪੈਣੀ ਆ ਵੀ, ਇਹਦੇ ਥੱਲੇ ਵੀ ਨਟ ਲਾ ਦੇ ਮੈਨੂੰ ਹੋਰ ਜਿਹੜਾ ਥੱਲੇ ਨੂੰ ਨਹੀਂ ਜਾਂਦੀ ਹੋਈ।
ਆ ਲਓ।
ਆ ਫੇਰਦੇ ਹੁਣ ਇੱਥੇ।
ਇਹ ਧੋਣਾ ਨਹੀਂ ਤਾਂ ਕਲੀਰੇ ਫੇਰਨੀ।
ਓਹੋ ਵਾਹ, ਬਸ ਇਹਦੇ ਤੇ ਲੀਰ ਫਿਰਦੀ ਨਾ, ਧੋਣੇ ਵਾਲਾ ਧੋਇਆ ਹੋਇਆ ਸਮਾਨ
ਇਹਦੇ ਪਰ ਤਾਂ ਲੀਰ ਫਿਰਨੀ ਆ ਧੋਣ ਵਾਲੀ ਤੋਂ ਸਿਸਟਮ ਧੋਣੇ ਵਾਲਾ ਉਹ ਲੱਗ ਆ।
ਆ ਮੈਂ ਸਾਬਣ ਨਾਲ ਰਗੜ ਦੇਣਾ ਤਾਂ ਲੀਰ ਨਾਲ ਉੱਕਣਾ ਨਹੀਂ ਹੋਣਾ ਇਹਨੇ ਸਾਬਣ ਧੂੰਆਂ ਹੈ। ਲੈ ਦਿਖਦਾ, ਇਹਨੂੰ ਸਾਬਣ ਨਾਲ ਧੋਣਾ ਦੇਖਿਓ।
ਆ। ਫਿਰ ਲਾ ਲਾ ਉਹਨੂੰ, ਉਹ ਕਰ ਲਾ, ਫਿਰ ਇਹਨੂੰ ਖੋਲ ਕੇ ਖੜ ਜਾ ਮਨ।
ਆ ਤੁਸੀਂ ਲੱਗ ਕਰ ਦੋ, ਮੋਟਰ ਖੋਲ ਲਓ, ਆ ਧੋ ਦੇਣੀ ਮੈਂ, ਠੀਕ ਹੈ।
ਕਹਿੰਦੀ ਤਾਂ ਹੈ ਤੂੰ।
ਸਪਲਾਈ ਸਪਲੂਈ ਮੋਟਰ ਦੀ ਹੁਣ ਬੰਦ ਕੱਢਣੀ ਪੈਣੀ ਵਿੱਚ ਤੇ।
ਇੱਕ ਮਿੰਟ ਪਹਿਲਾਂ।
ਆਹ ਦੇਖੀ, ਆਹ ਟਾਂਕੇ ਜਿਹੇ ਤੇਰੇ ਉਖੜੇ।
ਇਹ ਤਾਂ ਇੱਕ ਮਿੰਟ ਪਹਿਲਾਂ ਵੀ ਤੇ ਇਹ।
ਇਹ ਤਾਂ ਜਿਵੇਂ ਵਾਸ਼ਿੰਗ ਮਸ਼ੀਨ ਦੀ ਮੋਟਰ ਹੁੰਦੀ, ਉਹ ਸਿਸਟਮ ਆ।
ਹੈਂ?
ਜਿਵੇਂ ਵਾਸ਼ਿੰਗ ਮਸ਼ੀਨ ਦੀ ਮੋਟਰ ਹੁੰਦੀ, ਉਦਾਂ ਦਾ ਸਿਸਟਮ ਆ।
ਇਹ ਊਂ ਵੈਸੇ ਮੋਟਰ ਧੋ ਕੇ ਸੁੱਕਣੀ ਪਾਉਣੀ ਆ?
ਹਾਂ।
ਫਿਰ ਤਾਂ ਨਹੀਂ ਕਾਸ ਹੋਣੀ? ਫਿਰ ਮੈਂ ਮਾੜੇ ਜਿਹੇ ਭਾਂਡੇ ਸਾਫ਼ ਕਰੇ, ਮੈਂ ਆ ਕੇ ਫਿਰ ਇਹਨੂੰ ਲੱਗ ਜਾਂਦੀ।
ਕਰ ਲਓ, ਕਰ ਲਓ।
ਰਸੋਈ ਚ ਇੰਨੇ ਭਾਂਡੇ ਭੁੰਡੇ ਪਏ ਆ। ਆਹ ਕੰਮ ਤਾਂ ਸਾਡਾ ਵਿੱਕੀ ਕਰ ਸਕਦਾ ਬੈਠਾ ਬੈਠਾ।
ਸਪਲਾਈ ਇਹਦੀ ਹੁਣ। ਸਤਨਾਮ ਵਾਹਿਗੁਰੂ। ਓ ਵਾਹਿਗੁਰੂ, ਸੱਚਾ ਬਾਦਸ਼ਾਹ ਸੁੱਖ ਰੱਖਿਓ ਸਭ ਪਾਸੇ।
ਇਹ ਨਹੀਂ ਕਿੱਕਣਾ ਖੋਲੂਗਾ ਮੋਟਰ ਨੂੰ?
ਪਹਿਲਾਂ ਇੱਧਰ ਤੇ ਇਹਦੀ ਸਪਲਾਈ ਖੋਲ੍ਹ ਯਾਰ, ਇਹਨੂੰ ਤਾਰ ਤੋਂ ਸਾਰੇ ਚੋਂ ਮੁਕਤ ਕਰ ਇਹਨੂੰ ਬਾਹਰ, ਤਾਂ ਆਉਣਾ ਨਾ ਲੋਟ ਬਾਹਰ ਆ ਕੇ।
ਕੁਛ ਵੀ ਨਹੀਂ ਛੱਡਣਾ ਆਪਾਂ ਨੇ ਹੁਣ ਇਹਦਾ ਫਿਰ।
ਫਿਰ ਇਕੱਲੀ ਮੋਟਰ ਆ, ਫਿਰ ਪਿੱਛੇ ਆ ਵੀ ਧੋ ਹੁੰਦਾ ਹੋ ਜਾਊਗਾ ਸਾਰਾ।
ਇਹ ਤਾਂ ਕੱਲੀ ਕੱਲੀ ਕਰਤੀ ਅਸੀਂ ਹੁਣ ਇਹ।
ਮੋਟਰ ਤਾਂ ਪੈਟਰੋਲ ਨਾਲ ਧੋ ਹੋਣੀ ਮੈਨੂੰ ਲੱਗਦਾ ਇਹ।
ਦੇਖਦੇ ਹਾਂ ਹੁਣ ਕੁਛ ਨਾ ਕੁਛ ਤਾਂ ਮਿਲੂਗਾ ਜੀ।
ਹੁਣ ਤਾਰਾਂ ਦਾ ਦਿਮਾਗ 'ਚ ਰੱਖੀ ਕੰਮ, ਪਰ ਚੱਲ ਵੀਡੀਓ 'ਚ ਦੇਖ ਲੈ।
ਦੇਖ ਹੁਣ ਦਿਖਾਓ ਵੀਡੀਓ 'ਚ, ਵੀਡੀਓ ਵਿੱਚ ਦਿਖਾਉਣਾ ਬਣਾ ਤੈਨੂੰ। ਲਾਲ ਗੱਲ ਹੈ, ਪੀਲੀ ਹੋ ਗਈ। ਇਹਨੂੰ ਲਾਲ ਨੂੰ ਗੱਠ ਦੇ ਦੇਣੀ ਆਪਾਂ ਨੇ।
ਪ੍ਰਧਾਨ ਜੀ ਦਾ ਫੋਨ ਆਉਂਦਾ ਮੰਗੇ ਦਾ।
ਕਰ ਲੈਂਦੇ ਹਾਂ, ਰੁਕ ਜਾ ਫਿਰ। ਆਹ ਦੇਖ ਤਾਂ ਨੀਲੀਆਂ ਗੱਲ ਨੀਲੀਆਂ, ਜਿੱਥੇ ਸਾਰੀਆਂ ਨੀਲੀਆਂ ਉੱਥੇ ਇਕੱਲੀ ਨੀਲੀ ਆ ਗਈ ਹੈ। ਨੀਲੀਆਂ ਗੱਲ ਨੀਲੀਆਂ, ਪੀਲੀ ਦੇ ਨਾਲ ਪੀਲੀ, ਕਾਲੀ ਦੇ ਨਾਲ ਕਾਲੀ, ਲਾਲ ਦੇ ਨਾਲ ਲਾਲ। ਠੀਕ ਹੈ। ਹੁਣ ਪਲਾਸ ਦੇਖਣਾ ਮਾੜਾ ਜਿਹਾ, ਦੇਖਦਾ ਪਲਾਸ ਕਿੱਥੇ ਹੈ। ਉਹਨੂੰ ਫੋਨ ਕਰ ਲੈਣਾ ਤਾਂ ਕਿਆ ਕਹਿੰਦਾ ਉਹ ਰੋਕ ਕੇ।
ਮਿਲਦੇ ਆ ਜੀ ਤੁਹਾਨੂੰ ਫਿਰ। ਇਹ ਤਾਂ ਦੇਖਣਾ ਪੈਣਾ ਮੋਟਰ ਦਾ ਵੀ, ਮੈਨੂੰ ਐਂ ਲੱਗਦਾ ਵੀ ਜਿਹੜੇ ਇਹਦੇ ਬੁਸ਼ ਬੱਸ ਜੇ ਹੁੰਦੇ ਨਾ।
ਇਹਨਾਂ ਬੁਸ਼ਾਂ ਦਾ ਚੱਕਰ ਨਹੀਂ, ਹੁਣ ਤੁਹਾਨੂੰ ਦਿਖਾਉਂਦਾ ਮੈਂ ਵਿੱਚ। ਮੈਂ ਉਹ ਚੜਿਆ ਪਿਆ ਸੀ ਤੇਲ, ਹੋਰ ਕਿਆ ਹੈ, ਬਸ ਤੇਲ ਚੜਿਆ ਹੋਇਆ, ਉਹ ਤੇਲ ਚਕਨਾਇਟ ਨੂੰ ਸਾਫ਼ ਕਰਨਾ ਪੈਣਾ ਬਸ।
ਇਹ ਤੈਨੂੰ ਧੋ ਕੇ ਸੁੱਕਣੀ ਪਾ ਦਿੰਦੇ ਤੇ ਧੁੱਪ 'ਚ।
ਹਾਂ, ਧੋਣੀ ਧੋਣੀ ਵੀ ਸਾਫ਼ ਗੱਲ ਹੈ।
ਉਹ ਤਾਂ ਮਿਸਤਰੀ ਤਾਂ ਪੈਟਰੋਲ ਦੇ ਨਾਲ ਤਾਰ ਪੀਂਦੇ ਤੇਲ ਨਾਲ ਕਰ ਦਿੰਦੇ ਇਹਨਾਂ ਦਾ ਲੱਲਾ ਬੱਬਾ।
ਉਹ ਵੀ ਗੱਲ ਹੁੰਦੀ ਹੈ, ਹਾਂ।
ਫਿਰ ਉਹ ਬਾਅਦ 'ਚ ਉੱਡ ਜਾਂਦਾ ਚੱਲ।
ਪਰ ਹੁਣ ਉਹ ਗੱਲ ਕੁਛ ਹੋਰ ਹੁੰਦੀ ਹੈ, ਇਹਦੇ ਵਿੱਚ ਤਾਂ ਚਕਨਾਇਟ ਬੜੀ ਹੋਈ ਹੈ।
ਹਾਂ।
ਇਹਦੇ ਅੰਦਰ ਬੜੀ ਚਕਨਾਇਟ।
ਅਜੇ ਹੋਰ ਰਹਿੰਦੇ ਨਟ।
ਹੂੰ।
ਮਜ਼ੇ ਹੋਰ ਰਹਿੰਦਾ ਨਟ।
ਇੱਕ ਤਿੰਨ ਨਟ ਤੇ ਪਲਾਸ ਦਾ ਪਹਿਲਾਂ ਦੋ ਪਾਸੇ ਢਿੱਲੇ ਕਰਤੇ।
ਵਾਹਿਗੁਰੂ ਸਤਿਨਾਮ।
ਆਹ ਪਤਾ ਨਹੀਂ ਕੱਢਣੀ ਪੈਣੀ ਹੈ, ਇਹਦਾ ਨਹੀਂ ਪਤਾ ਹੁਣ
ਇਹਨੇ ਪਿੱਛੇ ਨੂੰ ਨਿਕਲ ਜਾਣਾ, ਮੂਹਰੇ ਨੂੰ ਤਾਂ ਨਿਕਲਣਾ ਹੀ ਨਹੀਂ ਮੋਟਰ ਨੇ।
ਕਿੱਧਰ ਨੂੰ ਮਤਲਬ ਹੁੰਦੀ ਹੈ।
ਆਹ ਪਾਸਾ ਪਿੱਛੇ ਨੂੰ ਨਿਕਲ ਜਾਣਾ,
ਵਿੱਚ ਉਹ ਵੀ ਹੈ, ਤਾਰਾਂ ਵੀ ਲੱਗੀਆਂ ਹੋਈਆਂ ਇਹਦੀਆਂ।
ਗਾਹਾਂ ਫਸੂਗਾ ਹੋਰ ਗਾਹਾਂ ਲੈ, ਇੱਧਰਲੀ ਸਾਈਡ ਮੇਰੇ ਵਾਲੀ ਸਾਈਡ ਨੂੰ ਘੁਮਾਈ ਚੱਲ, ਘੁਮਾਈ ਚੱਲ। ਹਾਂ, ਇੰਨਾ ਧੱਕਾ ਜਿਹਾ ਨਾ ਮਾਰ, ਵਿੰਗੀਆਂ ਹੋ ਜਾਣੀਆਂ ਪਲੇਟਾਂ। ਚੱਲ ਨਿਕਲ ਗਈ।
ਇਹ ਤਾਂ ਸਾਲਾ ਠੀਕ ਹੈ, ਮੈਂ ਕਹਿੰਦਾ ਸੜ ਗਈ ਮੋਟਰ। ਠੀਕ ਆ। ਉਹ ਇਹਦੇ ਵਿੱਚ ਜਿਹੜੀ ਉਹ ਬੁਸ਼ ਹੈ,
ਕੋਈ ਕਹਿੰਦਾ ਬੁਸ਼ੇ ਜਾਮ ਹੋਏ ਪਏ ਆ।
ਬੁਸ਼ ਜਾਮ ਹੈ। ਹਾਂ ਠੀਕ ਹੈ, ਇੱਧਰ ਵਾਲਾ ਬੁਸ਼।
ਹਾਂ, ਉਹ ਮੂਹਰੇ ਤੇ ਕੱਢ ਕੇ ਪੱਤੀ ਜਿਹੀ ਨੇ ਪਿੱਛੇ ਨੂੰ ਨਿਕਲ ਜਾਣਾ ਸੱਟ ਮਾਰ ਕੇ। ਚੱਲ,
ਇਹਦੀ ਫਿਰ ਸਫਾਈ ਕਿਆ, ਮਤਲਬ ਤੇਲ ਤੂਲ ਲੱਗੂ ਕਿਆ ਲੱਗੂਗਾ?
ਇਹਦਾ ਬੁਸ਼ੇ ਬਦਲਣਾ ਪੈਂਦਾ ਹੁੰਦਾ, ਬੁਸ਼ ਦੇ ਵਿੱਚ ਇਹਦੇ ਤਾਂ ਕੁਛ ਹੋਣਾ ਹੀ ਨਹੀਂ ਹੱਲ। ਹਾਂ, ਆਹ ਪਿਛਲਾ ਵੀ ਬੁਸ਼ ਕੂਲਰ ਵਾਲੀ ਮੋਟਰ 'ਤੇ ਬਦਲੇ ਨਹੀਂ ਤੇ ਉਹਨੇ 2 ਸਾਲ ਪਹਿਲਾਂ ਮੈਂ ਬਦਲਾਏ ਤੇ।
ਮੈਂ ਕਹਿੰਦਾ ਘੁੰਮਣਾ ਚਾਹੀਦਾ ਯਾਰ ਇਹ। ਯਾਰ ਵੈਸੇ ਉਹ ਚੱਕਰ ਹੈ ਨਹੀਂ ਇਹ ਜਿਹੜਾ ਆਪਾਂ ਸੋਚਦੇ ਹਾਂ। ਇਹਦਾ ਤੇਲ ਤੂਲ ਪੈ ਜਾਣਾ ਮੈਨੂੰ ਲੱਗਦਾ।
ਰਾਜੇ ਦਾ ਫੋਨ ਆਉਂਦਾ, ਰਜਿੰਦਰ।
ਜਿੱਦਾਂ ਇੱਧਰ ਵਾਲਾ ਚੱਲਦਾ ਨਾ,
ਹੂੰ।
ਇਹਦਾ ਮਤਲਬ ਇੱਥੇ ਗੜਬੜ ਆ ਕੋਈ ਫਿਰ।
ਹੁਣ ਸਾਲਾ ਲੱਗ ਗਿਆ ਘੁੰਮਣ।
ਉਹ ਬੁਸ਼ 'ਚ ਚੱਕਰ ਆਇਆ ਯਾਰ, ਉਧਰਲੀ ਸਾਈਡ ਵਾਲੇ 'ਚ। ਕਿਹੜਾ ਬੁਸ਼ ਖਰਾਬ ਤਾਂ ਇਹੀ ਤਾਂ ਕਿ ਕਿਹੜਾ ਕਹਿੰਦਾ?
ਇੱਧਰ। ਹੁਣ ਠੀਕ ਹੋ ਗਿਆ ਲੈ।
ਇਹਦੇ 'ਚ ਤੇਲ ਪਾ ਲਾ ਥੋੜ੍ਹਾ ਜਿਹਾ। ਇੱਧਰਲੀ ਸਾਈਡ ਨੂੰ ਪਾ ਕੇ ਦੇ ਤਾਂ ਦੂਜੀ ਸਾਈਡ ਆ ਉਹ।
ਆਹ ਇੱਧਰ?
ਹਾਂ, ਇਹ ਟਾਈਟ ਘੁੰਮਦਾ ਥੋੜ੍ਹਾ ਜਿਹਾ।
ਓਹੋ, ਇਹ ਫਿਰ ਹੁਣ ਜੇ ਟਿਕਾਣੇ ਪਹੁੰਚੂਗਾ ਤਾਂ ਹੈ ਨਾ ਹਲ। ਇਹਦੀ ਜਗ੍ਹਾ ਹੀ ਹੋਰ ਆ ਕੋਈ ਫਿਰ, ਉਹ ਜਗ੍ਹਾ ਦੇ ਹਿਸਾਬ ਨਾਲ ਚੱਲਣਾ ਉਹਨੇ। ਪੁੱਠਾ ਪਾਉਣ ਦਾ ਕੀ ਮਤਲਬ? ਹੁਣ ਨਾ ਕੋਈ ਲੀਰ ਜਿਹੀ ਲਪੇਟ ਕੇ ਇਹਦੇ ਵਿੱਚ ਘੁਮਾ ਦੇਣੀ ਐਂ ਕਰਕੇ। ਇੱਕ ਇੱਧਰਲੇ ਪਾਸੇ ਮਾੜਾ ਜਿਹਾ ਸਾਫ਼ ਹੋਣਾ ਇਹ, ਮੈਂ ਇਹਨੇ ਇੱਕਣੇ ਪੈ ਜਾਣਾ ਫਿਰ। ਆਹ ਦੇਖਾ, ਵਿੱਚ ਥਾਣੀ ਨਾ ਉਹ ਘੁੰਮੀਆਂ ਹੋਈਆਂ ਸੀ। ਇੱਕ ਵਾਰੀ ਬਾਸਲ ਜੀ ਵੀ ਤੀ ਵਿੱਚ ਤੇ ਨਿਕਲੀ। ਚੱਲ ਫਿਰ ਲਿਆ ਮਾੜੀ ਲੀਰ, ਤੇਰੀ ਭਾਬੀ ਕੋਲ ਲੀਰ ਤੀ ਇੱਕ। ਐਸ ਵੀਰਾ, ਲੀਰ ਕਿੱਥੇ ਪਈ ਆ ਜਿਹੜੀ ਲੀਰ ਤੀ ਗਿੱਲੀ ਕਰਕੇ ਦਿੱਤੀ ਵੀ ਤੈਂ? ਲੀਰ ਕਿੱਥੇ ਆ ਲੀਰ? ਲਿਆ ਮਾੜੀ ਜਿਹੀ ਇੱਕ। ਲਿਆ, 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 ਛੇਤੀ ਕਰ।
ਹਾਂ, ਹਾਂ।
ਗਿੱਲੀ ਕਰ ਲਿਆ।
ਬਣ ਗਈ ਗੱਲ। ਇਹਨੂੰ ਪਹਿਲਾਂ ਇੱਕਣੀ ਕਨੈਕਸ਼ਨ ਜੇ ਕਰਕੇ ਇੱਕ ਵਾਰ ਚਲਾ ਕੇ ਦੇਖਣੀ ਪੈਣੀ ਹੈ।
ਨਟ ਤਾਂ ਕਸਣੇ ਪੈਣੇ ਆ।
ਨਟ ਕੱਸ ਕੇ। ਦੇਖ ਤਾਂ ਕਿਹੜਾ ਦੇਖ ਘੁੰਮਦੀ ਹੁਣ। ਕੱਸ ਲਾ ਨਟ ਆ, ਫਰੀ ਕਾਤੇ ਬੋਲਦੀ ਹੁਣ ਇੰਨਾ ਕੁ?
ਇਹ ਹੈ ਨਾ ਮਾੜੀ ਜਿਹੀ ਫਰਕ ਪਿਆ ਨਾ।
ਹਾਂ।
ਪਹਿਲਾਂ ਹੈ ਨਹੀਂ ਤਾਂ ਨਾ।
ਹਾਂ।
ਪਹਿਲਾਂ ਉਹ ਤਾਂ ਜਾਮ ਹੋਈ ਸੀ ਨਾ। ਕੋਈ ਬਾਸਲ ਤਾਂ ਆਪਾਂ ਨੇ ਛੱਡੀ ਹੋਣੀ ਹੈ ਕਿਸੇ ਪਾਸੇ ਵੀ ਕੋਈ ਬਾਸਲ ਰਹਿ ਗਈ ਹੋਵੇ।
ਇੰਨੀ ਕੁ ਫ੍ਰੀ ਮੈਨੂੰ ਲੱਗਦਾ ਚਾਹੀਦੀ ਵੀ ਹੁੰਦੀ ਹੈ।
ਚਲੋ ਮਿਲਦੇ ਹਾਂ ਜੀ ਫੇਰ, ਕੱਸ ਲਈਏ ਨਟ ਇੱਕ ਵਾਰ।
ਹਾਂ, ਹੋ ਗਿਆ ਨਾ, ਸਾਫ਼ ਤਾਂ ਹੁੰਦਾ ਇਹ।
ਸਾਫ਼ ਤਾਂ ਹੁੰਦਾ, ਪਰ ਜਿਹੜੀ ਜਾਲੀ ਵਾਲੇ ਬਰਸ਼ ਨੇ ਰਗੜਾਈ ਕਰਨੀ ਨਾ ਇਹਦੀ, ਉਹ ਗੱਲ ਕੁਛ ਹੋਰ ਹੀ ਬਣ ਜਾਣੀ ਇਹਦੀ।
ਤਾਂ ਹੁਣ ਕਾਸਟਿਕ ਦੀ ਜਗ੍ਹਾ ਤਾਂ ਪਾਣੀ ਰਲਾਇਆ ਵਾ ਇੰਨਾ। ਅਸਲ ਵਿੱਚ ਜਿਹੜਾ ਕਾਸਟਿਕ ਹੁੰਦਾ ਨਾ ਪੂਰਾ, ਕੱਲਾ ਕਾਸਟਿਕ ਗੇਰ ਕੇ ਦੇਖਣਾ ਦਾ ਉੱਪਰ।
ਉਹ ਪਿਆ ਕਾ।
ਉਤਰਦਾ ਉਤਰਦਾ ਤਾਂ ਹੈ ਹੁਣ।
ਹਾਂ ਹਾਂ, ਹੁੰਦਾ ਸਾਫ਼, ਉਹ ਇਹਦੇ ਨਾਲ ਘੱਟ ਰਗੜ ਹੁੰਦਾ ਯਾਰ। ਉਹ ਜਾਲੀ ਵਾਲਾ ਬਰਸ਼ ਜਿੱਥੇ ਫਿਰ ਗਿਆ, ਉਹਨੇ ਨਾਲ ਦੀ ਨਾਲ ਪੂਰੀ ਰਗੜਾਈ ਕਰਨੀ ਹੈ।
ਕਿੱਥੇ ਪਿਆ ਹੁਣ ਉਹ?
ਭਾਂਡੇ ਧੋਣ ਵਾਲਾ।
ਹਾਂ, ਹੈ ਦੀ ਗੱਲ ਵੀ ਠੀਕ ਹੋ ਗਈ ਹੈ ਦੇਗਾ, ਬੜੀ ਛੇਤੀ ਉਤਰਿਆ। ਆ ਤਾਂ ਜਮਾਂ ਹੀ ਕਲੀਨ ਹੋ ਗਿਆ ਹੁਣ ਕੰਮ।
ਹੂੰ।
ਹੁਣ ਆ ਜਿਹੜੀ ਬਾਹਰ ਤੇਰੀ ਤਾਰ ਜੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ, ਸੁਕਾਉਣੀ ਪੈਣੀ ਆ ਹੁਣ ਇਹ। ਕੱਲ੍ਹ ਕੁੱਲ ਨੂੰ ਮਾੜੀ ਜਿਹੀ ਉਹਦੀ ਵੀ ਏਸੀ ਦੀ ਵੀ ਸਰਵਿਸ ਕਰਦੀ ਇੱਕ ਵਾਰ ਹਨਾ।
ਹੂੰ।
ਬਾਹਰ ਤੇ ਵੀ ਧੋ ਦੀਆਂ ਦੇਖ ਕੇ ਤੂੰ ਕਰਦੀ ਸਾਫ਼ ਜਾ ਹੁਣ ਇਹਨੂੰ। ਮੈਂ ਹੁੰਦਾ ਹੁਣ ਤਿਆਰ। ਇਹਦੇ ਅੰਦਰ ਵੀ ਵਿੱਕੀ ਫਿਰ ਜਾਣਾ ਹੈ ਤਾਂ।
ਹਾਂ।
ਆਹ ਤਾਂ ਸਾਫ਼ ਕਰੇ ਹੋਏ ਆ ਦੋਨੇ ਤਿੰਨੇ ਆਈਟਮਾਂ। ਵੈਸੇ ਜੇ ਥੋੜਾ ਬੁਸ਼ ਪੈ ਜਾਵੇ ਉਹਦਾ ਤਾਂ ਮਾੜੀ ਵੀ ਗੱਲ ਨਹੀਂ ਹੈਗੀ ਹਨਾ। ਚਲ ਮੈਂ ਹੁਣ ਜਾਣਾ ਤਾਂ ਹੈ ਰੋਪੜ ਨੂੰ, ਜੇ ਤਿੰਨ ਅੱਠ ਨਹੀਂ, ਅੱਛਾ ਵੀ ਪੱਕਾ ਕੇ ਪਵਾ ਹੀ ਲਿਆ ਮੈਂ।
ਲੈ ਜਾ ਉਹਨੂੰ ਨਾਲ। ਹੋਰ।
ਚਲੋ ਇਹ ਵੀ ਗੱਲ ਤੇਰੀ ਠੀਕ ਆ, ਫੇਰ ਖੋਲ ਖਲਾਈ ਨਾਲ ਤੇ ਟੈਨਸ਼ਨ ਫਰੀ ਤਾਂ ਹੋ ਜਾਂਗੇ ਹਨਾ। ਠੀਕ ਆ।